CBSE ਕੀ 10ਵੀਂ ਅਤੇ 12ਵੀਂ ਦੀ ਪ੍ਰੀਖਿਆ ਦੇ ਵਿੱਚ ਅੱਗਰਸੈਨ ਇੰਟਰਨੈਸ਼ਨਲ ਸਕੂਲ ਦੇ ਵਿਦਿਆਰਥੀਆਂ ਵੱਲੋਂ ਚੰਗੀ ਪੋਜੀਸ਼ਨ ਹਾਸਲ ਕੀਤੀ ਗਈ ਹੈ। ਇੱਥੇ ਸਕੂਲ ਦੇ ਜਿਹੜੇ ਮੈਨੇਜਮੈਂਟ ਕਮੇਟੀ ਪ੍ਰਧਾਨ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਪਹਿਲਾਂ ਤਾਂ ਮੈਂ ਸਾਰੇ ਬੱਚਿਆਂ ਨੂੰ ਮੁਬਾਰਕਾਂ ਦਿੰਦਾ ਹਾਂ, ਨਾਲ ਨਾਲ ਉਹਦੇ ਪੇਰੈਂਟ ਨੂੰ ਵੀ ਤੇ ਸਾਰੇ ਸਟਾਫ ਨੂੰ, ਪ੍ਰਿੰਸੀਪਲ ਨੂੰ, ਸਾਰੇ ਟੀਚਰਾਂ ਨੂੰ। ਅੱਜ ਦੇ ਜਿਹੜੇ ਚੀਫ ਗੈਸਟ ਨੇ ਸ੍ਰੀ ਮੋਹਨ ਲਾਲ ਜੀ, ਮੇਰਾ ਮਨ ਸੀ ਵੀ ਕਿਸੇ ਐਜੂਕੇਸ਼ਨਲਿਸਟ ਤੋਂ ਬੱਚਿਆਂ ਦਾ ਸਨਮਾਨ ਕਰਵਾਈਏ। ਮੇਰੇ ਵਾਸਤੇ ਬੜਾ ਫਖਰ ਮਹਿਸੂਸ ਹੋਇਆ ਵੀ ਮੈਂ ਕਿਸੇ ਐਜੂਕੇਸ਼ਨਲਿਸਟ ਤੋਂ ਬੱਚਿਆਂ ਦਾ ਆਨਰ ਕਰਾ ਰਿਹਾ। ਮੈਂ ਫੇਰ ਆਪਣੀ ਕਮੇਟੀ ਵੱਲੋਂ ਲੱਖ ਲੱਖ ਮੁਬਾਰਕਾਂ ਦਿੰਦਾ ਬੱਚਿਆਂ ਨੂੰ ਅਤੇ ਉਹਦੇ ਪੇਰੈਂਟ ਨੂੰ। ਮੇਰੀ ਬੇਨਤੀ ਵੀ ਹੈ ਬੱਚਿਆਂ ਨੂੰ ਵੀ ਖੂਬ ਪੜ੍ਹਾਓ, ਬੱਚਿਆਂ ਤੋਂ ਮਿਹਨਤ ਕਰਾਓ। ਪੜ੍ਹਾਈ ਦਾ ਜ਼ਮਾਨਾ ਆ ਗਿਆ, ਪੜ੍ਹਾਈ ਤੋਂ ਬਗੈਰ ਕੁਛ ਨਹੀਂ। ਫੇਰ ਮੈਂ ਇੱਕ ਵਾਰੀ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ।
ਫਸਟ ਆਫ ਆਲ ਕਿ ਅੱਗਰਸੈਨ ਇੰਟਰਨੈਸ਼ਨਲ ਸਕੂਲ 'ਚ ਇਸ ਪ੍ਰਾਂਗਣ 'ਚ ਖੜ੍ਹੇ ਹਾਂ ਅਸੀਂ ਤੇ ਸਾਰੀ ਮੈਨੇਜਮੈਂਟ ਤੇ ਡਾਕਟਰ ਮਦਨ ਮਿੱਤਲ ਦੀ ਰਹਿਨੁਮਾਈ, ਪ੍ਰਿੰਸੀਪਲ ਸਾਹਿਬ ਔਰ ਸਟਾਫ ਮੈਂਬਰਸ, 10th ਔਰ 12th ਕੇ ਬੱਚਿਆਂ ਦਾ ਜਿਹੜਾ ਐਕਸੀਲੈਂਟ ਰਿਜ਼ਲਟ ਹੈ, ਆਊਟਸਟੈਂਡਿੰਗ ਪਰਫਾਰਮੈਂਸ ਹੈ, ਰੀਅਲੀ ਐਪਰੀਸ਼ੀਏਬਲ, ਕਿਉਂਕਿ this is not a partiality, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਅੱਜ ਸੈਂਕੜਾ ਹੀ ਬੱਚੇ ਉਹਨਾਂ ਦੇ ਪੇਰੈਂਟਸ ਨਾਲ ਅੱਜ ਆਨਰ ਹੋ ਰਹੇ ਨੇ ਔਰ ਸੰਸਥਾ ਦੀ ਹੋਰ ਦੇਖੋ ਕਿ ਬੱਚਿਆਂ ਨੂੰ ਕਿਸ ਤਰੀਕੇ ਨਾਲ ਇਹ ਮੋਰਲ ਸਪੋਰਟ ਵੀ ਤੇ ਸਿਚੁਏਸ਼ਨਲ ਬਲੇਸਿੰਗ ਦੇ ਰਹੇ ਨੇ, ਥਰੂ ਕਿ ਗਾਰਲੈਂਡਿੰਗ ਹੋ ਰਹੀ ਹੈ, ਮੋਮੈਂਟੋ ਦੇ ਰਹੇ ਨੇ, ਪ੍ਰਾਈਜ਼ਸ ਦਿੱਤੇ ਜਾ ਰਹੇ ਨੇ ਔਰ ਅੱਜ ਬੱਚਿਆਂ ਨੂੰ ਐਪਰੀਸ਼ੀਏਟ ਕੀਤਾ ਜਾ ਰਿਹਾ। ਤਾਂ ਇਸ ਇੱਕ ਕਿਸਮ ਦਾ ਇਹ ਹੈ ਕਿ ਵੀ ਆਊਟਸਟੈਂਡਿੰਗ ਰਿਜ਼ਲਟ ਤੇ ਅਸੀਂ ਸਾਰੇ ਇਕੱਠੇ ਹੋਏ ਹਾਂ ਔਰ ਮੈਂ ਵੀ ਟੀਚਰ, ਪ੍ਰਾਚਾਰਿਆ, ਆਚਾਰੀਆ ਹੋਣ ਦੇ ਨਾਤੇ ਇਸ ਸੰਸਥਾ 'ਚ ਜੋ ਮੈਨੂੰ ਨਿਮੰਤਰਣ ਦਿੱਤਾ ਹੈ ਕਿ ਬੱਚਿਆਂ ਨੂੰ ਬਲੇਸਿੰਗ ਦਿੱਤੀ ਜਾਣ, ਮੈਂ ਸਾਰੀ ਮੈਨੇਜਮੈਂਟ ਨੂੰ, ਪ੍ਰੈਜ਼ੀਡੈਂਟ ਸਾਹਿਬ ਨੂੰ, ਸਟਾਫ ਨੂੰ, ਪ੍ਰਿੰਸੀਪਲ ਨੂੰ, ਪੇਰੈਂਟਸ ਨੂੰ ਬਹੁਤ ਸਾਰੀ ਸ਼ੁਭਕਾਮਨਾਵਾਂ ਤੇ ਮੈਨੀ ਮੈਨੀ ਕੰਗ੍ਰੈਚੁਲੇਸ਼ਨਸ। ਜੈ ਹਿੰਦ।
ਬਸ ਸਾਰੇ ਬੱਚਿਆਂ ਨੂੰ, 10ਵੀਂ ਔਰ 12ਵੀਂ ਕਲਾਸ ਦੇ ਜੋ ਅੱਵਲ ਬੱਚੇ ਆਏ ਨੇ, ਜਿਨ੍ਹਾਂ ਨੂੰ ਅੱਜ ਮਾਨ ਸਨਮਾਨ ਮਿਲਿਆ, ਉਹਨਾਂ ਸਾਰੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਪੇਰੈਂਟਸ, ਟੀਚਿੰਗ ਸਟਾਫ ਨੂੰ ਬਹੁਤ ਬਹੁਤ ਮੁਬਾਰਕ।
ਅੱਜ ਇਸ ਉਪਰਾਲੇ 'ਚ मैं सबसे पहले जो बच्चों का आउटस्टैंडिंग रिजल्ट आया, उसका सारा क्रेडिट मैं टीचर्स को देना चाहूँगा। सभी को जो है इस बात के लिए हार्दिक शुभकामना कहना चाहूँगा और साथ में जो बच्चे टॉपर्स आए हैं, ਜੋ ਅੱਜ ਅਸੀਂ ਉਹਨਾਂ ਨੂੰ ਸਨਮਾਨ ਕਰ ਰਹੇ ਹਾਂ, ਸਾਡੇ ਲਈ ਵੀ ਫਖਰ ਮਹਿਸੂਸ ਹੁੰਦਾ ਹੈ ਕਿ ਜੇ ਬੱਚੇ स्कोर्स लेकर आते हैं तो स्कूल का नाम भी रोशन होता है। ਤੇ ਅਸੀਂ ਚਾਹੁੰਦੇ ਕਿ आगे भी अपने जीवन में इसी तरह से चलते रहें और जो उनके लिए बहुत बहुत शुभकामनाएं और एक बार फिर सभी बच्चों को बहुत बहुत बधाई। Thank
ਹੁਣ ਮੈਂ ਅਬਰੋਡ ਦੀ ਤਿਆਰੀ ਕਰ ਰਹੀ ਹਾਂ, ਮੈਂ ਪੀਟੀਈ ਕਰ ਰਹੀ ਹਾਂ।
ਹਾਂਜੀ। ਤੁਸੀਂ ਬੇਟਾ?
ਸੀਏ।
ਸੀਏ ਬਣਨਾ ਹੈ आपने? ਸਾਰੇ ਸੀਏ ਬਣੋਗੇ?
ਪਲੱਸ 2 ਕਾਮਰਸ ਦੇ ਮੇਰੇ 80 ਪਰਸੈਂਟੇਜ ਆਈ ਹੈ।
ਅਗਲਾ ਟੀਚਾ ਕੀ ਹੈ ਤੁਹਾਡਾ?
ਅਗਲਾ ਫਿਲਹਾਲ 11 'ਚ ਮੈਂ ਮੈਡੀਕਲ ਆਪਟ ਕੀਤੀ ਹੈ ਐਂਡ ਮੈਂ ਮੈਡੀਕਲ 'ਚ ਆਪਣੇ ਅੱਗੇ ਐਜੂਕੇਸ਼ਨ ਕੰਟੀਨਿਊ ਕਰਨਾ ਚਾਹਾਂਗੀ ਐਂਡ ਆਫਟਰ ਪਲੱਸ 2 ਔਰ after doing best in medical, I will like to do UPSC examination.
Software engineer.
Engineer, क्या करोगे फिर उसमें?
Non medical, BTech.
Okay.
ਦ੍ਰਿਸ਼ਟੀ ਹੈ ਤੇ ਮੈਂ ਹੁਣੇ 93.2 ਨਾਲ ਪਾਸ ਹੋਈ ਹਾਂ ਤੇ ਮੈਂ ਅੱਗੇ ਸੀਏ ਕਰਨਾ ਚਾਹਾਂਗੀ। ਇਹ ਸਭ ਟੀਚਰਸ ਦੀ ਹੈਲਪ।
ਤੁਸੀਂ ਬੇਟਾ ਕੀ ਬਣੋਗੇ?
मैंने आगे आईआईटी करनी है, जेईई करनी है। आईआईटी, जेईई करनी है।
IIT engineering.
91% ਆਏ ਨੇ 10th ਦੇ ਵਿੱਚ ਤੇ ਹੁਣ ਅੱਗੇ ਜਾ ਕੇ ਮੈਂ ਡਾਕਟਰ ਬਣਨਾ ਚਾਹੁੰਦੀ।
Okay.
Good morning to everyone. I am Simran from plus 1 non medical. ਅੱਗੇ ਮੈਂਨੇ JEE clear ਕਰਨਾ ਹੈ and I am preparing for that.
Good morning everyone. Myself Avneet and I am a plus 1 art student and I want to crack UPSC.
हाँ, क्या करोगे आगे?
UPSC.
UPSC करोगे।
My name is Janshi Chopra. I am doing commerce now. My dream is to become CA.
Good morning to all of you. My name is Bhavya. I have opted commerce and I want to become chartered accountant.
Good morning. I am Mayank Garg. I want to become software engineering.
Okay, ਸਾਰੇ ਬੱਚੇ ਚੰਗੀ ਸਿੱਖਿਆ ਹਾਸਲ ਕਰਨਾ ਚਾਹੁੰਦੇ ਹੈ ਔਰ ਉਸ ਦੇ ਬਾਅਦ ਆਪਣੇ ਮਾਤਾ ਪਿਤਾ ਔਰ ਇਸ ਇਲਾਕੇ ਦੇ ਵਿੱਚ ਆਪਣਾ ਨਾਮ, ਸਮਾਣੇ ਦਾ ਨਾਮ, ਅੱਛੀ ਚੰਗੀ ਪੜ੍ਹਾਈ ਕਰਕੇ ਇੱਕ ਚੰਗਾ ਨਾਗਰਿਕ ਬਣਨਗੇ। ਇਹ ਉਪਰਾਲਾ ਅੱਗਰਸੈਨ ਇੰਟਰਨੈਸ਼ਨਲ ਸਕੂਲ ਦੀ ਮੈਨੇਜਮੈਂਟ ਵੱਲੋਂ ਕੀਤਾ ਗਿਆ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.